ਅੱਜ ਤਿੰਨ ਮੰਡੀਆਂ ਹੋ ਗਈਆਂ, ਪਹਿਲਾਂ 23 ਮੰਗਦਾ ਸੀ, ਫਿਰ 22 ਤੇ ਆ ਗਿਆ, ਅੱਜ 20 ਤੇ ਆ ਗਿਆ। ਅਗਲੀ ਮੰਡੀ ਤੂੰ 18 ਤੇ ਆ ਜਾਏਗਾ। ਰਾਂਝਾ ਰਾਜੀ ਤਾਂ ਫਿਰ ਚੰਗੇ ਸ਼ੌਂਕ ਦੇ ਕਬੂਤਰ ਡਾਉਣੇ ਨੇ ਨਾ, ਟੂਟੀ ਵਾਲੀ ਪੱਗ ਬੰਨਣੀ ਹੈ। ਚੇਤਾ ਯਾਰ ਤਾਂ ਚੰਗੀ ਉਹ ਚੀਜ਼ ਲੈਣੀ ਹੈ, ਫਿਰ ਪੈਸੇ ਪਿੱਛੇ ਨਾ ਦੇਖ। ਤਾਂ ਮੇਰੇ ਚੀਜ਼ ਪਸੰਦ ਆ ਜੇ ਮੰਡੀ 'ਚ। ਅੱਜ ਕਿਸੇ ਦੀਆਂ ਭੇਡਾਂ ਪਸੰਦ ਆ ਗਈਆਂ ਤੇ 17 17,000 ਮੈਨੇ ਭੇਡਾਂ ਦਾ ਲਾਤਾ, ਕਹਿੰਦਾ 18 ਤੋਂ ਘੱਟ ਦਿੰਦਾ ਨਹੀਂ। ਸ਼ੌਂਕ ਦਾ ਕੀ ਮੁੱਲ ਹੈ, ਪੈਸੇ ਇਕੱਠੇ ਕਰਕੇ ਦੇ ਦਾਂਗੇ। ਬਾਈ ਕਹਿੰਦੇ 8000 ਦੀ ਦਵਾ।
ਹਾਂ, ਐ ਲਾ ਮੁੱਲ ਹੁਣ।
ਢਿੱਡ ਭੰਨ ਤੱਕ ਨਾ ਘੜੇ ਚੋਂ ਕੱਢ ਕੇ।
ਸ਼ੌਂਕ ਲੈਂਦੇ ਨੇ
ਮੇਰੇ ਕਿਉਂ 2 ਰੁਪਈਆ ਪਿੱਛੇ ਪਾ ਬਦਨਾਮੀ ਕਰਾਈਏ? ਗੋਲੀ ਮਾਰੋ ਇਹੋ ਜੇ ਬਣੋਟੂ ਯਾਰ ਦੇ। ਜੇ ਮੈਂ ਬਣੋਟੂ ਆ, ਮੈਂ ਮਰਨ ਨੂੰ ਤਿਆਰ ਆ। ਤੇ ਮੈਂ ਆਪਦੀ ਤੇ ਆ ਜਾ, ਇੱਕੇ ਵੀਡੀਓ ਤੁਹਾਡੀ ਬਹੁਤ ਹੈ, ਬਹੁਤ ਕਮੈਂਟ ਆਉਣਗੇ, ਪਰ ਮੈਂ ਵੀਡੀਓ ਜਾਣ ਕੇ ਹੁਣ ਬਣਾਉਂਦਾ ਨਹੀਂ, ਤੁਸੀਂ ਲੋਕ ਲੁੱਚੇ ਹੋ। ਤੂੰ ਉਹ ਤਾਂ ਮੈਂ ਦੱਸ ਦੂੰ, ਸਾਡਾ ਮੁੰਡਾ ਬੜਾ ਸ਼ਿਕਾਰੀ, ਕਿੱਕਰ ਚੜਦੀ ਘਾਟੋ ਮਾਰੀ, 13,000 ਦੀ ਕਰ ਲਿਆ ਤਿਆਰੀ।
ਹੋ ਗਈ।
ਇੱਕ ਉਹ ਲਿਆ ਲੋਈਆਂ ਦੇਖ ਪੱਠਾਂ ਫਿਰ ਜਮਾ ਖੀਰੀ।
ਆ ਬੋਕ ਮੋੜੋ ਬੜਾ ਮੁੰਡਿਆ।
ਆ ਤੁਹਾਡੀ ਭੈਣ ਦੇ ਯਾਰ, ਇਹੋ ਜਿਹੇ ਨੂੰ ਬੰਨ ਦਿਆ ਕਰੋਗਾ ਯਾਰ ਕੱਚੇ ਮਸਾਲ ਚ ਹੀ। ਹੈਂ ਮੇਰੇ ਕੱਚੇ ਮਸਾਲ ਚ ਹੀ ਹੋ ਜਮੀ।
ਸਦੀਕ।
ਫੁੱਦੂ ਪਿਓਰੋਂ ਕੱਚੇ ਮਸਾਲ ਚ ਹੀ। ਸਾਨੂੰ ਝੋਟਾ ਢੱਠਾ ਬੰਨਿਆ ਨਾ ਰੱਸਾ ਹੀ ਵਾਲ ਮਾਰਦਾ ਹੈ। ਸਾਡੇ ਲਬਾਰੀਆਂ ਦੇ ਉੱਠ ਮਸਤ ਹੋ ਜਾਂਦੇ ਨੇ ਸਿਆਲ ਦੇ ਮਹੀਨੇ, ਸਾਲਿਆਂ ਦੇ ਗੋਡੀਆਂ ਲਾ ਲਾ ਸਿੱਟਦੇ ਆ।
ਦੋਨੇ ਖੀਰੀਆਂ ਨੇ।
ਕਿਆ ਬਾਤ ਹੈ, ਪੱਠਾਂ ਪੱਠਾਂ ਹੀ ਨੇ। ਆ ਵੀ ਖੀਰੀ ਹੈ, ਓਕੇ ਰਿਪੋਰਟ ਆ ਬਾਈ। ਥਣ ਥੁਣਾ ਦੇਖ ਲੈ, ਖੀਰੀ ਪੱਠ ਹੈ, ਪਿਓਰ ਲੋਹੀ ਹੈ ਪੱਕੀ। ਜੋੜਾ ਹੀ ਦੇ ਯਾਰ।
ਜੋੜੇ ਹੀ ਬਸ ਬਾਈ ਨੂੰ ਤਾਂ ਫਿੱਟ ਕਰਾ ਕਰ।
Tungwali ਬਾਈ Bakri Mandi ਹਰ ਵੀਰਵਾਰ ਨੂੰ ਲੱਗਦੀ ਆ, ਕਰਦੇ ਆ ਸੌਦਾ ਇੱਥੇ।
ਆ ਲੈ ਫਿਰ ਬਾਈ, ਆ ਲਵਾਂਗੇ ਬਾਈ ਫਿਰ ਆਪਾਂ ਚਿੱਟੀ ਅੱਖ ਦੀ। ਆ ਲੈ।
ਹਾਂ, ਛੱਡ ਦੇ ਰਾਜੂ ਬਾਈ।
ਪੁੱਛ ਇਹਨੂੰ ਜਾ।
ਛੱਡ ਦੇ।
ਛੱਡ ਦੇ ਵੀਰੇ।
ਹਾਂ, ਕੈ ਰੁਪਈਆਂ ਦੀ ਮੇਮਣੀ ਹੈ? ਹਿਸਾਬ ਨਾ ਕਰ।
ਬਸ ਤੂੰ ਦੱਸ ਦੇ ਕੋਈ
ਅੱਜ ਤਿੰਨ ਮੰਡੀਆਂ ਹੋ ਗਈਆਂ, ਪਹਿਲਾਂ 23 ਮੰਗਦਾ ਸੀ, ਫਿਰ 22 ਤੇ ਆ ਗਿਆ, ਅੱਜ 20 ਤੇ ਆ ਗਿਆ। ਅਗਲੀ ਮੰਡੀ ਤੂੰ 18 ਤੇ ਆ ਜਾਏਗਾ।
ਨਾ ਠੀਕ।
ਕਮਾਉਂਦਾ ਫਿਰਦਾ ਗੱਡੀਆਂ ਚਾੜ ਚਾੜ, ਇਹਨੂੰ ਝਾਂਟੀ ਦਵਾਉਂਦਾ।
ਰਾਜੂ।
ਤੂੰ ਹਿਸਾਬ ਦਾ ਮੁੱਲ ਮੰਗ, ਕਿਉਂ ਵੀ ਤੇ ਵੇਚਣੀ ਹੈ।
ਬਸ ਤੂੰ ਦੱਸ ਦੇ ਰਾਜੂ।
ਉਦੋਂ ਉਹ ਖੂੰਜੇ ਖੜੀ ਤੀ ਇਹ, ਉਦੋਂ ਬੰਦਾ ਲੈਂਦਾ ਸੀ ਰਾਜਸਥਾਨੀ, ਉਹ ਮਹਿੰਗੀ ਕਰਕੇ ਉਹ ਤਿੜਕ ਗਿਆ। ਕੋਈ ਹਿਸਾਬ ਨਾ ਕਰ।
ਚੱਲ ਕੋਈ ਨਹੀਂ, ਹਿਸਾਬ ਨਾਲ ਘੱਟ ਦੇ ਦੇ ਹਜ਼ਾਰ।
19 ਦੀ। ਥਣ ਥੁਣ ਦੇਖ ਲਈਏ, ਪੱਠ ਬੋਲੂਗੀ ਹੁਣ।
ਇਹ ਵੇਚੀ ਤਾਂ ਸੀ ਤੇਰੀ ਭੈਣ।
ਲੈ ਸਾਈ ਕੱਢ ਵੀਰੇ। ਰਾਂਝਾ ਰਾਜੀ ਤਾਂ ਫਿਰ ਚੰਗੇ ਸ਼ੌਂਕ ਦੇ ਕਬੂਤਰ ਡਾਉਣੇ ਨੇ ਨਾ, ਟੂਟੀ ਵਾਲੀ ਪੱਗ ਬੰਨਣੀ ਹੈ ਜੇ।
20 ਤੇ ਤਾਂ ਲਿਆ ਇਹਨਾਂ ਨੂੰ।
ਲਈ ਤੇ ਤਾਂ ਲਿਆਵਾਂਗੀ।
20 ਤੇ ਲਿਆ।
ਸਾਈ ਦਾ
ਚੇਤਾ ਯਾਰ ਤਾਂ ਚੰਗੀ ਉਹ ਚੀਜ਼ ਲੈਣੀ ਆ, ਫਿਰ ਪੈਸੇ ਪਿੱਛੇ ਨਾ ਦੇਖ।
ਫੜਾ ਸਾਈ
ਤਾਂ ਮੇਰੇ ਚੀਜ਼ ਪਸੰਦ ਆ ਜੇ ਮੰਡੀ 'ਚ, ਅੱਜ ਕਿਸੇ ਦੀਆਂ ਭੇਡਾਂ ਪਸੰਦ ਆ ਗਈਆਂ ਤੀਆਂ ਰੂੜੇ ਕੀ ਖੜੀਆਂ ਨੇ, ਉਹ ਫਿਰਦਾ ਰੇ ਸਹੂ ਵਾਲਾ ਦੌਲਤ ਰਾਮ 17-17 ਹਜ਼ਾਰ ਮੈਨੇ ਭੇਡਾਂ ਦਾ ਲਾਤਾ, ਕਹਿੰਦਾ 18 ਤੋਂ ਘੱਟ ਦਿੰਦਾ ਨਹੀਂ। ਇਹ ਨਹੀਂ ਪਤਾ ਮੈਂ ਹੱਥ ਨਹੀਂ ਜਾਂਦਾ ਹੋਇਆ ਤੇ ਉਹਦੇ ਨਾਲ ਝੱਟ ਦੇਖਾਂ।
ਨਹੀਂ ਠੀਕ।
ਦੇਖੇਗਾ ਤੂੰ ਤਾਂ ਝੱਟ ਪੱਠ ਦਾ ਮੁਕਾਊ।
ਹਾਂ, ਮੇਰਾ ਕੀ ਤਬਾਰਾ ਹੈ, ਸ਼ੌਂਕ ਦਾ ਕੀ ਮੁੱਲ ਹੈ, ਪੈਸੇ ਇਕੱਠੇ ਕਰਕੇ ਦੇ ਦਾਂਗੇ।
ਫੜਾ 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 ਸਾਈ ਦਾ ਕੱਢ, ਕੋਈ ਨਾ ਸਾਈ ਦਾ ਤੈਨੂੰ।
ਇਹਨਾਂ ਦੇ ਦਿਲ ਦੀ ਤਾਂ ਪੁੱਛ ਲੈ ਕੀ ਕਹਿੰਦੇ ਨੇ, ਬਾਈਆਂ ਦਾ ਵੀ ਪੁੱਛ ਕੁਛ।
ਉਰੇ ਆ ਪਹਿਲਾਂ ਤੂੰ ਇੱਧਰ।
ਉਰੀ ਦੱਸ ਦੇ ਓਏ ਉਰੀ
ਇਹਦਾ ਗੱਲ ਮਾੜੀ ਜੀ ਰਾਏ ਵੀ ਜ਼ਰੂਰੀ ਆ ਯਾਰ, ਐ ਨਹੀਂ ਗੱਲ।
ਮੜਾ ਜਿਹਾ ਖਾਲੇ ਤੋਂ ਬਾਹਰ ਤੋਂ ਬਾਹਰ ਆ।
ਆ ਸ਼ੌਂਕ ਦੇ ਕਬੂਤਰ ਡਾਉਣੇ ਆ।
ਹਾਂ,
ਯਾਰ, ਮੀਮ ਨਹੀਂ ਚੰਗੀ ਆ ਯਾਰ, ਛਿੱਤਰ ਨਾਲ ਘੁੱਗੀ ਕੁੱਟ ਲਈਏ।
ਐ ਨਹੀਂ ਕੁੱਟਦੇ ਯਾਰ, ਐ ਨਾ ਕਹਿ ਬੰਦਾ।
ਨਹੀਂ ਨਹੀਂ, ਐ ਤਾਂ ਨਹੀਂ ਕੁੱਟਦੇ, ਐ ਤਾਂ ਰੁਪਈਏ ਦੇ ਕੇ ਜਾਵਾਂਗੇ ਉਹ ਤਾਂ ਪੁੱਤ ਦਾ।
ਜੇ ਮੈਂ ਖਰੀ ਗੱਲ ਕਹਿ ਦੇਣਾ ਫਿਰ ਤੁਸੀਂ ਤੇ ਮੇਰੇ ਤੇ ਕਮੈਂਟ ਗਲਤ ਕਰੋਗੇ, ਯਾਰ ਐਂ ਬੋਲਦਾ ਸੀ ਉੱਥੇ। ਹਾਂ, ਮੈਨੂੰ ਕੀ ਹੈ, ਮੈਨੂੰ ਕੀ ਹੁੰਦਾ, ਦੇਈ ਜਾਣ ਗਾਲਾਂ, ਆਪਦੇ ਪੁੱਤ ਪੋਤਿਆਂ ਨੂੰ ਪਿੱਟਣਗੇ ਆਪੇ।
ਚੱਲ ਗਾਲ ਨਾ ਕੱਢਿਆ ਕਰ।
ਵੀਡੀਓ ਬਣਦੀ ਆ ਵੀਡੀਓ।
ਬਣੀ ਜਾ ਯਾਰ ਵੀਡੀਓ, ਵੀੜੇ ਦਾ ਕੀ ਵੀੜਾ ਬਣਾ ਲੈ ਤੂੰ।
ਉਹੀ ਤਾਂ ਗੱਲ।
ਤੂੰ ਕੀ ਕਰੇਗਾ, ਮਾਰਿਆ ਥਾਪੜਾ ਲਟਿਆ ਤੂੰ ਵਿਚਾਲੇ ਬੋਲਦਾ, ਕਿੱਥੋਂ ਲਿਆ ਇਹ ਯਾਰ, ਇਹ ਕਿਹਦਾ ਇਹ?
ਨਵਾਂ ਲਿਆਂਦਾ ਮੱਝ।
ਕਾਲੇ ਦਾ ਮੁੰਡਾ ਹੈ। ਹਾਂ ਭਾਈ ਯਾਰ, ਇਹ ਜੇ ਕਿੱਥੋਂ ਆ ਗਏ ਇਹ?
ਕਾਲੇ ਦਾ ਭਾਈ ਆ ਹੈ ਯਾਰ।
ਵਿਚਾਲੇ ਕਾਹਨੂੰ ਬੋਲਦਾ ਤੂੰ? ਤੋਰ ਕੇ ਦੇਖ ਲਈਏ। ਲੈ ਸਹੀ ਜਿਹਾ ਰੇਟ ਦੱਸ ਦੇ ਕਿੱਥੇ ਵੇਚਣੀ ਹੈ।
ਉਧਰ ਉਧਰ ਹੀ ਕਰਨਾ ਓਏ।
ਬਸ ਤੂੰ ਦੱਸ ਦੇ।
ਤਦਾ ਮੁੱਲੇ ਪਾਰਾ ਧਰਤਾ।
ਨਹੀਂ ਤੇਰੇ ਯਾਰ
ਚੱਲ ਤੂੰ ਦੱਸ ਯਾਰ ਅਗਲੇ ਦਿਲ ਦੀ ਕੀ ਕਹਿੰਦੇ ਨੇ।
19,000 ਮੰਗਦਾ ਇਹ,
ਪੱਠ ਸਨੱਖੀ ਦੇ।
ਮੰਗੀ ਜਾਣ ਦੇ, ਉਹਦੀ ਚੀਜ਼ ਆ ਤਾਂ ਮੰਗਦਾ ਤੁਸੀਂ
19,000 ਮੰਗਿਆ ਪੱਠ ਦਾ ਹੈ।
ਬਾਈ ਕਹਿੰਦੇ 8000 ਦੀ ਦਬਾ।
ਮਾਲਕ। ਹਾਂ, ਐ ਲਾ ਮੁੱਲ ਹੁਣ।
ਢਿੱਡ ਭੰਨ ਤੱਕ ਨਾ ਘੜੇ ਚੋਂ ਕੱਢ ਕੇ।
ਹਾਂ, ਐ ਭਾਨਾ, ਐ ਪਤਾ ਲੱਗੂ ਕਿਉਂ ਜੀ।
ਹੁਣ ਤਾਂ ਢਿੱਡ ਦੀ ਗੱਠ ਖੁੱਲ ਗਈ, ਪਰ ਮੈਂ ਉਹਨਾਂ ਨੂੰ ਹਾਂ ਨਹੀਂ ਕਰੀ। ਮੈਂ ਅੱਠ ਉੱਠਦਾ ਤਾਂ ਤੈਨੂੰ ਮੇਮਣਾ ਵੀ ਨਹੀਂ ਕੋਈ ਦਿੰਦਾ।
ਚੱਲ ਕੋਈ ਗੱਲ।
ਬਾਈ ਉਹ ਉੱਥੇ ਨਹੀਂ ਬਣਦੀ ਜਿੱਥੇ ਤੂੰ ਭਾਲਦਾ, ਕੱਚੀਆਂ ਗੋਲੀਆਂ ਨਾ ਖੇਡ। ਮੇਰੀ ਵਜ੍ਹਾ ਤੋਂ ਮੁੱਲ ਲਾਵਾਂ 10,000 ਦੀ ਦੇ ਛੋਟੇ ਭਾਈ,
ਨਹੀਂ
10,000 ਦੀ।
ਨਹੀਂ,
ਇਹ ਪੱਕਾ ਮੁੱਲ ਮੇਰਾ ਹੈ, ਤੇਰਾ ਨਹੀਂ। ਹੋਰ ਤੂੰ ਦੱਸ ਦੇ
ਜਿੰਨੇ ਦੀ ਹੈਗੀ ਲੈ ਜਾ ਤੂੰ।
ਫਿਰ, ਤੂੰ ਦੱਸ ਦੇ, ਮੈਂ ਤਾਂ 10 ਲਾਤਾ ਯਾਰ।
ਮੇਮ ਨਹੀਂ ਕਨੀ ਦੇਖ
ਉਹਨੇ ਪਾਲਣੀ ਹੈ, ਕੋਈ ਵਪਾਰੀ ਨਹੀਂ, ਵਪਾਰੀ ਦਾ ਭਾਈ
ਪਾਲਣੀ ਆ, ਪਾਲਣੀ ਆ ਵੀਰੇ, ਪਾਲਣੀ ਆ।
ਨਾ ਪਾਲਣ ਖਾਤਰ
ਸਾਡੇ ਤੇ ਅਗਲਿਆਂ ਨੇ
ਘਰੇ ਪਾਲਣੀ,
ਦਿੰਦੇ ਆਪਾਂ।
ਮਾਨ ਯਕੀਨ ਕਰਿਆ।
ਸ਼ੌਂਕ ਪਾਲਣਾ ਬਸ ਗੱਲ ਆ।
ਪਹਿਲਾਂ ਆਏ ਸੀ ਬਾਈ, ਤਾਂ ਹੀ ਤੁਹਾਨੂੰ ਸੱਦ
ਪਕਾਈ ਕਰਕੇ ਅਸੀਂ ਸੌਦਾ,
ਪਾਲਣੀ।
ਕੇ ਲਿਆਏ ਨੇ ਬਾਈ।
ਪਕਾਈ ਕਰਕੇ ਸੌਦਾ ਦਵਾਵਾਂਗੇ। ਲੋਟ ਆਇਆ ਠੀਕ ਹੈ, ਨਹੀਂ ਤੂੰ ਤੇਰੇ ਰਾਜੀ, ਅਗਲਾ ਆਪਦੇ ਰਾਜੀ।
ਹਾਂ ਹਾਂ, ਸਹੀ ਹੈ।
ਵਿੱਚ ਸਿੱਧੇ ਵੀ ਸੌਦੇ ਲੈਣ ਲੱਗ ਗਏ ਹੁਣ। ਅਗਲਾ ਕਹਿੰਦਾ ਮਿੱਠੂ ਦੀ ਰਾਜੂ ਦੀ ਕੋਈ ਕਦਰ ਨਹੀਂ, ਸਾਡੀ ਕਦਰ ਬਹੁਤ ਹੈ। ਜਿਹੜੇ ਸਾਨੂੰ ਚਾਹੁਣ ਵਾਲੇ ਨੇ ਜਿਉਂਦੇ ਰਹਿਣ, ਸਾਨੂੰ ਚਾਹੁਣ ਵਾਲੇ ਜਿਉਂਦੇ ਰਹਿਣ, ਅਸੀਂ ਸੌਦੇ ਦਵਾਉਂਦੇ ਰਹੀਏ।
ਬਾਬੂ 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 ਬਾਬੂ।
ਜਿਹੜੇ ਆਪ ਤੋਂ ਸੌਦੇ ਲੈਂਦੇ ਨੇ ਉਹ ਖਤਾ ਵੀ ਖਾਂਦੇ ਨੇ।
ਵਿੱਚ ਕਹਿਣਗੇ ਬਾਲੀ ਵੀ ਕਹਿੰਦੇ ਨੇ ਵੀ ਗਰਾਊਂਡ ਕੱਢ ਕੇ ਬੱਕਰਾ ਆਪ ਲੈ ਦਈਏ।
ਹਾਂ, ਪਰ ਇੱਥੇ ਮੰਡੀ ਸੌਦਾ ਕਰਕੇ ਜਾ ਕੇ ਬੱਕਰੀਆਂ ਉੱਥੇ ਲਾਉਂਦੇ ਨੇ, ਕੀ ਕਹਿੰਦੇ ਨੇ ਓਏ ਜਿੱਥੇ
ਬੀਕਾ ਮੰਡੀ ਚ ਗਾਹਾਂ।
ਓਏ ਉਹ ਕਿੱਥੇ ਫੁੱਲ ਫਲ ਭੇਟ ਕਰਾਉਂਦੇ ਨੇ।
ਅੱਛਾ, ਆ ਚੱਲ ਉਹਨਾਂ ਹੋ ਗਏ ਕੀਰਤਨ ਹੋ ਗਏ ਹੋ ਗਏ ਭੇੜ।
ਹਰਿਦੁਆਰ।
ਓਏ ਨਹੀਂ ਯਾਰ, ਓਏ ਇੱਧਰ ਆ, ਓਏ ਉਰਾਂ ਨੂੰ ਇੱਕ,
ਕੀਰਤਨਪੁਰ। ਹਰਿਦੁਆਰ।
ਕੀਰਤਨਪੁਰ।
ਓਏ ਕਾਹਨੂੰ ਇਹਨੂੰ ਯਾਰ ਮੈਂ ਭੁੱਲ
ਉਹ ਹਰੀ ਗੱਲ ਲੈਣ ਹੋਣਗੇ।
ਲੈ।
ਹੈਂ। ਪੇਵੇ ਪੇਵੇ ਪਿੰਨ ਭਰਾਉਂਦੇ ਨੇ ਜਿੱਥੇ, ਉੱਥੇ ਜਾ ਕੇ ਇੱਥੇ ਸੌਦਾ ਕਰਕੇ ਪਿੰਨ ਉੱਥੇ ਭਰਾਤਾ ਜਾ ਕੇ,
ਹਾਂ ਗਾਂ ਤੋਂ ਉੱਥੇ
ਕਹਿੰਦੇ ਯਾਰ
ਮੁੜ ਕੇ ਮੰਡੀ ਚ ਆ
ਕਰਾਉਂਦੇ ਆ।
ਪਾਲੀ ਕਹਿੰਦੇ ਨਾ ਸੱਬਾ
ਗਏ।
ਆਏ ਨਹੀਂ
ਬਣਾਉਂਦੇ ਨੇ ਜਿਹੜਾ ਵੇਚਣਾ ਵੇਚਣਾ ਸਾਡੇ ਬੱਚਿਆਂ ਨੂੰ ਅਸੀਂ ਪਿੰਡ ਦੇ ਬੰਦੇ।
ਹੈਂ ਮੇਰੇ ਕਿਉਂ 2 ਰੁਪਈਆ ਪਿੱਛੇ ਪਾ ਬਦਨਾਮੀ ਕਰਾਈਏ ਅਸੀਂ? ਮੈਂ ਮਿੱਠੂ ਦਲਾਲੀ ਕਹਿ ਕੇ ਲੈਨੇ ਆ 2 ਰੁਪਈਏ ਹੱਸ ਕੇ, ਜਿਹੜਾ ਕੋਈ ਦੇ ਦੂ 100 ਘੱਟ ਦੇ ਦੂ ਸਾਨੂੰ ਤਾਂ ਵੀ ਮਾਨ ਯਕੀਨ ਹੈ।
ਅੰਨ ਪਾਣੀ ਖਾਣੇ ਵਾਧੂ ਆ।
ਸੌਦਾ ਲੈ ਫਿੱਟ ਆਊ ਲਵੇ, ਨਹੀਂ ਫਿੱਟ ਆਊ ਧੱਕਾ ਕੋਈ ਵਪਾਰੀ ਨਾਲ ਨਹੀਂ ਕਰਦੇ। ਗਾਹਾਂ ਲੈ ਲੈ ਭਾਈ, ਵਿੱਚ ਇਹੋ ਜਿਹੇ ਨੇ ਸਾਡੀ ਰੋਟੀ ਮਾਰਨ ਵਾਲੇ, 100 ਰੁਪਈਆ ਦੇ ਦੇ ਸਾਤੋਂ ਸੌ ਸੌਦਾ ਕਰਾ ਲੈ। ਵਿੱਚ ਨਾੜੀ ਜੇ ਹੋ ਰਹੇ ਨੇ ਇਕੱਠੇ, ਕਿਉਂ ਵੀ ਤੇਰੇ ਨਾਲ ਹੋ ਨਹੀਂ ਰਹੇ ਆਪਣੀ ਰੋਟੀ ਮਾਰਨ ਵਾਲੇ।
ਚੱਲ ਠੀਕ ਆ, ਅੱਗੇ ਚੱਲ ਸੌਦਾ ਕਰਾ।
ਹਾਂ ਮੈਂ ਤਾਂ ਇਹ ਗੱਲਾਂ ਵੀਡੀਓ 'ਚ ਦੱਸ ਲੈਣਾ ਸਾਰੀਆਂ। ਗੋਲੀ ਮਾਰੋ ਇਹੋ ਜਿਹੇ ਬਣਾਉਟੂ ਯਾਰ ਦੇ, ਜੇ ਮੈਂ ਬਣਾਉਟੂ ਆ, ਮੈਂ ਮਰਨ ਨੂੰ ਤਿਆਰ ਆ। ਲੈ ਹੁਣ ਤਾਂ ਦੇਣੀ ਕਿੱਥੇ ਐ? ਵੀਡੀਓ ਵੀ ਚਲਾਉਣੀ ਐ, ਹੁਣ ਕਿੱਥੇ ਦੇ ਬੱਕਰੀ ਦੀ ਕਿੱਥੇ ਦੇਣੀ ਐ?
18,000 ਦੇ ਲੈ ਜਾ।
ਤੇਰਾ ਦਿਮਾਗ ਹੱਲ ਗਿਆ, ਨਾਲ ਮੁੰਡੇ ਦਾ ਹਲਾਵੇਂਗਾ।
ਨਹੀਂ ਹਲਿਆ।
ਹਾਂ ਘਰੇ ਛਿੱਤਰ ਪਵਾਵੇਂਗਾ।
ਆ ਦੇਖ, ਇੱਦੇ ਕਿੰਨੀ ਵੀ ਦੇਖ ਲਾ, ਇਹਦੇ ਕਿੰਨੀ ਦੇਖ।
ਹੈਂ ਕੀ ਦੇਖੇਂਗੇ ਇਹਦੇ ਕਿ ਨਹੀਂ? ਆਈਆਂ ਜਾਂ ਨਾਥੀ ਉਰੀਆਂ ਨੇਕਾਂ ਸੌ ਮਰ ਗਈਆਂ ਸਾਡੇ ਤੇ, ਨੇਕਾਂ ਸੌ ਮਰ ਗਈਆਂ ਬੁੱਲੇ ਫੇਟੀਆਂ ਪੈ ਕੇ। ਕਿਉਂ ਨੀ ਤੈਨੂੰ ਚਰਨਿਆ?
ਚਲੋ ਉਹਦਾ ਜੇ ਹੋਊਗਾ ਤੇ ਮੰਗੂਗਾ।
ਬੱਕਰੀ ਕੱਕੜੀ ਗਊ ਜੰਜਾਲ, ਦੁੱਧ ਪੀਣਾ ਜੇ ਮੈਂ ਦਾ ਬੱਚਾ ਪਾਲ।
ਸਹੀ ਗੱਲ ਆ, ਸਹੀ ਗੱਲ ਆ।
ਹਾਂ ਕਿਉਂ ਕੱਢਦਾ ਸਭਾ ਦੇ ਵਿੱਚ ਖੜ ਕੇ ਗਾਲ? ਖਾ ਲੈ ਕਰੇਲਿਆਂ ਦੀ ਦਾਲ।
ਸਬਜ਼ੀ ਕਿਹਾ ਕਰ।
ਹਾਂ ਸ਼ੂਗਰ ਹੋਣੋਂ ਹਟ ਜੂਗੀ। ਜੇ ਮੈਂ ਆਪਦੀ ਤੇ ਆ ਜਾ ਇੱਕੇ ਵੀਡੀਓ ਤੁਹਾਡੀ ਬਹੁਤ ਹੈ, ਬਹੁਤ ਕਮੈਂਟ ਆਉਣਗੇ, ਪਰ ਮੈਂ ਵੀਡੀਓ ਜਾਣ ਕੇ ਹੁਣ ਬਣਾਉਂਦਾ ਨਹੀਂ, ਤੁਸੀਂ ਲੋਕ ਲੁੱਚੇ ਹੋ।
ਹਾਂ ਇਹ ਤਾਂ ਗੁਰੂ ਕਰਦੇ
YouTube ਦੇ ਸਟਾਰ।
ਹੁਣ ਸੌਦਾ ਸਟਾਰਟ ਕਰ ਲਾ।
ਚੰਗਾ ਹਾਂ ਹੁਣ ਕਿਵੇਂ ਕਰੀਏ ਬਾਬਾ?
ਹਾਂ।
ਖੜ ਜਾ 2 ਮਿੰਟ। ਹਾਂ ਦੱਸ ਕਿਵੇਂ ਕਰੀਏ?
ਮੈਂ ਤੈਨੂੰ ਦੱਸਤਾ ਹੁਣ।
ਓ ਯਾਰ ਪੱਕੀ ਗੱਲ ਕਰ, ਕਾਹਨੂੰ ਚੱਕਰਾਂ
11,000 ਦੀ ਦਿੰਨੇ?
ਨਹੀਂ, ਉਹ
ਚੁੱਪ ਚਰਨੇ, 11,000 ਦੀ ਦਿੰਨੇ।
'ਚ ਵੜ ਗਿਆ?
ਨਹੀਂ
ਚੱਲੀਏ ਬਾਈ ਫਿਰ
ਹੋਰ ਫਿਰ ਚੱਲ ਫਿਰ ਰਹਿਣ। ਜਾਣ ਦੀ ਫਾਇਦਾ ਜੀ।
ਦੇ ਦੇ।
ਉਹ ਤੂੰ ਸਹੀ ਦੱਸ ਜੇ ਦੇਣੀ ਆ ਯਾਰ।
ਕਹੇ ਤਾਂ ਹੁਣ ਚਰਨੇ ਸਹੀ ਕਿਹਾ।
ਤੂੰ ਦੱਸ ਦੇ ਚਰਨੇ ਸੀ।
ਪੈਸੇ ਬਹੁਤ ਨੇ ਫੜ ਲਗਾ ਓਏ।
ਮੈਂ ਨਹੀਂ ਲਾਉਂਦਾ, ਤੁਸੀਂ ਲਾ ਤਾਂ ਰਹੇ ਹੋ, ਮੈਂ ਕੀ ਲਾਉਂ?
ਲੈ ਓਏ 12,000 ਦੀ ਦੇ ਚੱਕ।
ਚੱਲ ਹੋ ਗਈ ਹੋ ਗਈ।
ਨਹੀਂ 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 ਨਹੀਂ
ਯਾਰ ਦੇਖੀ ਜਾਓ ਯਾਰ, ਜਾਂ ਹੋ
ਹੋਰ
ਨਾ।
ਜਾਂ ਹੋ ਗਿਆ ਬਸ।
ਖੜ ਜਾਓ ਬਾਈ ਮੈਨੂੰ।
ਫੜ ਲਾ। ਉਹ ਬਸ ਰਹਿਣ ਦੇ ਤੂੰ।
ਓਏ ਖੜ,
ਹੋ
ਤੇਰਾ ਦਿਮਾਗ ਹੱਲ ਗਿਆ।
ਕੰਨ ਕੁੰਨ ਚ ਨਾਲੇ ਪੁੱਛਿਆ ਕਰ, ਪੜਦੇ ਕਿਉਂ ਪੁੱਛਦਾ? ਸ਼ਾਇਦ ਕਿ ਪੁੱਛੋ ਨੂੰ।
ਬਸ ਇਹੀ ਕਹਿ ਤਾ ਤੈਨੂੰ ਮੈਂ।
ਕੋਈ ਕੋਈ ਚੱਲ ਚੱਲ।
17 ਦੀ ਕਹਿੰਦਾ ਦਵਾ ਦੇ, ਕਿਉਂ ਮਹਾਂ ਬੋਲਾ ਹੈ?
17 ਵਾਲੀ ਨਹੀਂ ਹੈਗੀ,
ਨਹੀਂ ਇੰਨੇ ਤੋਂ ਕੀ ਹੈ
ਦੇ ਦੇ।
ਜਾਇਜ਼ ਗੱਲ ਕਰੋ।
ਨਹੀਂ,
ਲੈ ਹੁਣ ਨਾ ਬੋਲੀ
ਦੱਸ ਦੇ।
ਹੈ
ਬਸ ਹੱਥ ਦੇ ਦਿੱਤਾ ਹੁਣ ਨਹੀਂ ਬੋਲਦਾ।
ਕਰਦਾ,
ਉਹ ਤੇਰਾ ਹੱਥ ਨਹੀਂ ਚੱਲਦਾ, ਚੱਲੂ ਦੇ।
ਤੇਰਾ ਹੱਥ ਤਾਂ ਗਿਆ ਨਹੀਂ,
ਚੱਲੂ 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 ਚੱਲੂ।
ਤੇਰਾ ਚੱਲਣਾ ਨਹੀਂ।
ਤੇਰਾ ਹੱਥ ਨਹੀਂ ਚੱਲਣਾ ਹੈਗਾ, ਤੇਰਾ ਨਹੀਂ ਚੱਲਣਾ, ਰਾਜੂ ਦਾ ਚੱਲ ਜੂ।
ਉਹ ਤੂੰ ਆ ਬਾਹਰ ਦੇ ਬਾਈ, ਉਹ ਬਾਹਰ ਦੇ ਆ
ਲਿਖਿਆ ਹੀ ਅਸੀਂ ਕਰਾ ਦਾਂਗੇ ਦੋਵੇਂ ਪਾਸਿਓਂ।
ਨੋਟ ਨੋਟ ਜਿਹਾ ਬਾਹਰ ਦੇ ਸਿਰ ਦੇ।
ਉਹ 12,500 ਦੀ ਪੱਠ
ਚੱਲ ਨਹੀਂ, ਆਪਣੀ ਕਰਾ ਦਾਂਗੇ ਆਪਾਂ,
ਹਾਂ ਠੀਕ ਹੈ, ਇੱਥੇ ਹੀ ਕਹਿੰਦਾ ਤੀ ਮੈਂ, ਉਰੀ
ਦੇ ਯਾਰ, ਗੱਲ ਖਤਮ ਕਰ ਜਾ।
ਆਪਦੀ ਕਰਾ ਦਾਂਗੇ।
ਕਾਹਨੂੰ ਉਹਨਾਂ ਦਾ ਸ਼ੌਂਕ ਪੂਰਾ ਹੋ ਜੂ ਚੀਜ਼।
ਕਹਿੰਦਾ ਤੀ। 12.5 ਦੀ ਦੇ ਦੇ
ਦੇ ਦੇ
ਨਾ ਬਸ ਰੱਖ ਲੈ ਯਾਰ, ਬਸ ਠੀਕ ਆ, ਰੱਖ ਲੈ ਬਸ, ਰੱਖ ਲੈ।
12.5 ਦੀ, ਸਾਨੂੰ ਤਾਂ 13 ਚ ਪੈ ਜੂਗੀ।
ਪੈਣੀ ਆ ਉਹਨੂੰ ਵੀ 2 ਰੁਪਏ ਲਿਖਾਈ ਵੀ ਪੈਣੀ ਆ ਬੜੀ ਆ।
ਉਹੀ ਤਾਂ ਗੱਲ ਆ, ਲਿਖਾਈ ਵੀ ਆ ਫਿਰ ਉਹ ਵੀ ਆ।
ਤੇਰੇ ਹੋ
ਸਾਨੂੰ ਵੀ 12 ਦੀ ਰਹਿ ਜੂਗੀ।
ਹਾਂ।
ਖੜ ਜਾ ਬਈ, ਇਹ ਲੈ ਮੁੱਕ ਗਈ 12.5 ਦੀ।
ਸਾਨੂੰ ਵੀ 12 ਦੀ ਰਹਿ।
ਚੱਕ
ਨਹੀਂ ਨਹੀਂ ਰਾਜੂ, ਰਾਜੂ ਨਹੀਂ, ਤੈਨੂੰ ਦੱਸਤਾ ਹੁਣ ਸਹੀ ਉਹ ਦੱਸਿਆ ਤੈਨੂੰ,
ਹੈ ਕਿਉਂ ਨਹੀਂ? ਕਿੱਥੇ ਪੂਰੀ ਹੈ?
ਚੱਲ ਰਹਿਣ ਦੇ, ਛੱਡ ਖੜਾ ਯਾਰ,
ਉਹ ਦੇ ਦੇ ਯਾਰ ਪਰਾਂ।
ਕੀ ਹੈ?
ਸਹੀ ਕਿਹਾ ਤੈਨੂੰ ਜਿੱਥੇ ਕਿਹਾ।
ਛੱਡ ਖੜਾ, ਰਹਿਣ ਦੇ, ਰਹਿਣ ਦੇ।
ਓਏ ਨਵੇਂ ਸ਼ਿਕਾਰੀ ਨੇ।
ਨਵੇਂ ਸ਼ਿਕਾਰੀ ਕਾਟੋ ਚੜਦੀ ਕਿਵੇਂ ਮਾਰੀ
ਹੜ ਹੜੇ ਭਾਈ ਤੇਰਾ।
ਉਹ ਤਾਂ ਮੈਂ ਦੱਸ ਦੂੰ, ਉਹ ਤਾਂ ਮੈਂ ਦੱਸ ਦੂੰ।
ਇੱਥੋਂ ਲਿਜਾਣ ਦਾ ਵੀ 500 ਰੁਪਈਆ
ਸਾਡਾ ਮੁੰਡਾ ਬੜਾ ਸ਼ਿਕਾਰੀ, ਕਿੱਕਰ ਚੜਦੀ ਕਾਟੋ ਮਾਰੀ, 13,000 ਦੀ ਕਰ ਲਿਆ ਤਿਆਰੀ।
ਹੜੇ ਹੜੇ ਫੜਾ।
ਚੱਕ 13,000 ਦੀ ਵੇਚਤੀ।
ਚੱਲ
ਆ ਜਾ ਬਾਈ ਮਿੱਤਰਾ, ਉਰੇ ਆ ਜਾ।
ਇੱਥੇ ਆ ਜਾ।
ਆ ਜਾ ਗਾਹਾਂ।
ਹੁਣ ਆਏ ਸਾਨੂੰ ਨਸ਼ਾ
ਚੱਲ।
ਇਹ ਪੱਠ ਵੀ ਸੋਹਣੀ ਆ ਬਈ।
ਨਾ ਬਾਈ, ਸੋਹਣੀਆਂ ਤਾਂ ਲਿਜਾਈ ਨਹੀਂ ਨਾ ਲਿਜਾਈ, ਹਜੇ ਆਪਣੀ ਆਪਣੇ ਲਵੇ ਐ।
ਹਾਂ, ਨਹੀਂ ਨਹੀਂ ਨਹੀਂ,
ਕੱਲ ਨੂੰ ਗਲਤ ਗੱਲ ਨਾ ਕਰੀ, ਤੈਨੂੰ ਚੰਗੀ ਲੱਗਦੀ ਐ ਲੈ ਜਾ, ਠੀਕ ਐ। ਅੱਜ ਅੱਜ ਹੱਥਾਂ ਤੱਕ ਦੇ ਜ਼ਿੰਮੇਦਾਰ ਆ, ਬਿੰਦ ਦੇ ਜ਼ਿੰਮੇਦਾਰ ਨਹੀਂ ਅਸੀਂ।
ਉਹ ਕਰਮ ਵਾਲੀ ਜਿਉਂਦੀ ਰਵੇ ਦਾ ਕੀ ਮੈਂ
ਕਿਉਂ ਵੀ ਸੌਦਾ ਕਰਾਇਆ ਪਰਾਂ ਤੈਨੂੰ ਆੜੀ ਸਸਤੀ ਐ ਤਾਂ ਨਾ ਦੇ, ਜੇ ਮਹਿੰਗੀ ਐ ਤਾਂ ਦੇ ਦੇ।
ਨਾ ਨਾ ਨਾ, ਜਿਵੇਂ
ਅਸੀਂ ਤਾਂ ਆਪਦੀ ਰੋਟੀ ਕਮਾ ਕੇ ਲੈ ਕੇ ਜਾਵਾਂਗੇ।
ਨਾ ਕੋਈ ਦਾ ਮਸਲਾ ਨਹੀਂ।
ਤੁਹਾਡੀ ਰੋਟੀ ਕਿਵੇਂ ਕਿਹੜੀ ਨਾਲ ਖਾਵਾਂ?
ਅੱਜ ਤਾਂ ਚਾਰ ਨਾਲੇ ਖਾ ਲਾਂਗੇ।
ਬਾ ਫੇਰ ਠੀਕ ਆ।
ਹਾਂ ਨਹੀਂ ਮੁਰਗਾ ਬਣਾ ਲਿਆ ਬਾਈ ਨੂੰ ਸ਼ੌਂਕ ਨਾ ਪਾਲੀ ਬਾਈ, ਮੰਜੇ ਲਵੇ ਬੰਨ ਲਈ ਰਾਤ ਨੂੰ, ਜੇ ਮੈਂ ਆਖੂਗੀ ਕੱਲੀ ਹੋਰ ਬੰਦੇ ਦੀ ਵਿੜਕ 'ਚ ਬੱਕਰੀ ਬੋਲਦੀ ਨਹੀਂ ਹੁੰਦੀ, ਟਿਕ ਜਾਂਦੀ ਐ।
ਰਾਜੂ ਪੱਠ ਦਿਖਾਈ, ਰਾਜੂ ਪੱਠ ਦਿਖਾਈ, ਪੱਠ ਦਿਖਾਈ ਰਾਜੂ।
ਹੈਂ ਮੁੱਠੀ ਕੁ ਜੌਂ ਪਾ ਦਿਆ ਕਰੀ ਕਣਕ ਚ ਲਾ ਕੇ, ਠੰਡੇ ਹੁੰਦੇ ਨੇ।
ਇਹੋ ਜਿਹੀਆਂ ਗੱਲਾਂ ਵੀ ਦੱਸਿਆ ਕਰਨਾ ਪਤਾ
ਇੱਕ ਕੌਲੀ ਇਹਨੂੰ ਦੁੱਧ ਦੀ ਪਿਉਣ ਲੱਗ ਜੀ, ਭੁੰਨੇ ਹੋਏ ਛੋਲੇ ਪਾ ਦਿਆ ਕਰੀ, ਨਹੀਂ ਜੌਂ ਹੈਗੇ ਇੰਨੇ ਕਾ, ਭੁੰਨੇ ਛੋਲੇ ਬਹੁਤ ਲੱਗਦੇ ਨੇ ਪਸ਼ੂ ਨੂੰ। 100 ਦਾ ਲੋਟ ਬਾਈ, ਠੀਕ ਹੈ।
ਦੇਤਾ ਦੇਤਾ ਦੇਤਾ।
ਲਓ ਮਹਾਰਾਜ।
ਦੂਜੇ ਪਾਸੇ ਹੋ ਜਾ ਰਾਜੂ।
ਉਹ ਲੈ ਯਾਰ, ਕਹਿ ਹੋ ਗਏ 3 4 5 6 7 8 9 10 11 12, 13,000 ਹੋ ਗਿਆ ਜੀ। ਖੁਸ਼ ਹੈ?
ਨਾ ਠੀਕ
ਲਿਖਿਆਈ ਕਰਾਓ ਜੀ, ਇਹਨੂੰ ਛੋੜ ਕਰ ਕੁਛ ਮਾੜੀ ਮੋਟੀ, ਆਪੋ ਉਹਦੀ ਲਿਖਿਆਈ ਕਰੋ, ਜਿਹੀ ਜੀ ਮਰਜ਼ੀ ਕਰਦੇ, ਖੁਰ ਮੋਕਲਾ ਕਰਦੇ, ਉਹ ਕਿਹੜਾ ਵਪਾਰੀ ਹੈ, ਪੱਠ ਰੱਖੂਗਾ।
ਸਾਡੇ ਦਸ ਵੀ।
ਰੱਖਣੀ ਆ ਵੀਰੇ, ਰੱਖਣੀ ਆ ਜੀ।
ਖੁਰ ਮੋਕਲਾ ਕਰਦੇ, ਬੰਨੀ ਖੁਰੀ ਨਾ ਦੇ, ਜ਼ਿਮੀਂਦਾਰ ਦਾ ਪੁੱਤ ਹੈ ਵਿਚਾਰਾ। ਜ਼ਿਮੀਂਦਾਰ ਦਿਲ ਦਰਿਆ ਹੁੰਦੇ ਨੇ ਬੰਦੇ, ਚੰਗੇ ਬੰਦੇ ਹੁੰਦੇ ਨੇ ਜ਼ਿਮੀਂਦਾਰ।
ਕਰੋ ਕਰੋ ਵੀ ਕਰੋ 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 ਹੱਕ ਹੁੰਦਾ।
ਕਰਦੇ 100 ਰੁਪਿਆ ਕੀ ਮਰਦਾ ਹੈ।
ਲਿਖਾਈਓ ਕਰਾ ਦਿੰਦੇ ਆ ਫਿਰ।
ਕਰਦੇ ਕੋਈ ਨਾ।
ਲਿਖਾਈ ਕਰਾ ਦੇ।
ਚੱਲ ਲਿਖਾਈ ਇਹੀ ਕਰਾਉਣਗੇ ਦੋਵੇਂ ਪਾਸਿਓ, ਬਣ ਗਈ ਛੋੜ ਆਪਣੀ, ਆਪਣੀ ਛੋੜ ਬਣ ਗਈ।